ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। ਪੰਜਾਬੀ ਗਾਇਕ Ranjit Bawa. Ranjit Bawa ਅਕਸਰ ਆਪਣੇ ਗੀਤਾਂ ਕਰਕੇ ਚਰਚਾ ਦਾ ਵਿਸ਼ਾ ਬਣੇ ਰਹਿੰਦੇ ਨੇ। ਉਹਨਾਂ ਦੇ ਜੋ ਗੀਤ ਹੁੰਦੇ ਨੇ ਉਹ ਜਾਂ ਤਾਂ ਮੋਟੀਵੇਟ ਕਰਦੇ ਨੇ ਜਾਂ ਪੰਜਾਬ ਦੀ ਗੱਲ ਕਰਦੇ ਨੇ, ਪੰਜਾਬੀਅਤ ਦੀ ਗੱਲ ਕਰਦੇ ਨੇ, ਪੰਜਾਬੀ ਮਾਂ ਬੋਲੀ ਦੀ ਗੱਲ ਕਰਦੇ ਨੇ ਅਤੇ ਉਹਨਾਂ ਦੇ ਗੀਤ ਮੋਟੀਵੇਟ ਵੀ ਕਰਦੇ ਨੇ। ਔਰ 14 ਮਾਰਚ ਨੂੰ ਉਹਨਾਂ ਦਾ ਜਨਮਦਿਨ ਆਉਣ ਵਾਲਾ ਹੈ ਔਰ ਇਸ ਮੌਕੇ ਤੇ ਉਹਨਾਂ ਦਾ ਇੱਕ ਨਵਾਂ ਗੀਤ ਆਉਣ ਵਾਲਾ ਹੈ। ਸੋ ਗੀਤ ਦਾ ਨਾਮ ਹੈ Born Free. ਸੋ 14 ਮਾਰਚ ਨੂੰ ਇਹ ਗੀਤ ਰਿਲੀਜ਼ ਹੋਣ ਵਾਲਾ ਹੈ ਔਰ Ranjit Bawa ਨੇ ਪੋਸਟਰ ਸ਼ੇਅਰ ਕੀਤਾ ਹੈ ਔਰ ਬਹੁਤ ਸੋਹਣੀਆਂ ਗੱਲਾਂ ਜੋ ਉਹਨਾਂ ਨੇ ਇਸ ਪੋਸਟਰ ਦੇ ਰਾਹੀਂ ਸ਼ੇਅਰ ਕੀਤੀਆਂ ਨੇ। ਔਰ ਉਹਨਾਂ ਨੇ ਕਿਹਾ ਹੈ ਕਿ ਮੇਰੇ Birthday 14 ਮਾਰਚ ਨੂੰ ਅਸੀਂ ਇੱਕ ਸਪੈਸ਼ਲ ਗੀਤ ਰਿਲੀਜ਼ ਕਰ ਰਹੇ ਹਾਂ। ਇਹ ਸਿਰਫ ਇੱਕ ਗੀਤ ਨਹੀਂ ਹੈ, ਇਹ ਸਭ ਉਹਨਾਂ ਮੇਰੇ ਵਰਗੇ ਲੋਕਾਂ ਦੀ ਕਹਾਣੀ ਹੈ ਜੋ ਆਪਣੀ ਲਾਈਫ ਦੇ ਵਿੱਚ ਬਹੁਤ ਕੁਝ ਅਚੀਵ ਕਰਨਾ ਚਾਹੁੰਦੇ ਹਨ ਐਂਡ ਆਪਣੇ ਪੇਰੈਂਟਸ ਦਾ ਨਾਮ ਰੌਸ਼ਨ ਕਰਕੇ ਆਪਣੇ ਘਰ ਦੀ ਗਰੀਬੀ ਨੂੰ ਦੂਰ ਕਰਨਾ ਚਾਹੁੰਦੇ ਨੇ। ਇਹ ਗੀਤ ਉਹਨਾਂ ਸਾਰੇ ਲੋਕਾਂ ਨੂੰ ਹਿੰਮਤ ਦੇਵੇਗਾ, ਬੇਸ਼ੱਕ ਉਹ ਕਿਸੇ ਵੀ ਫੀਲਡ ਵਿੱਚ ਹੋਣ, ਬਸ ਮਿਹਨਤ ਕਰਦੇ ਟਾਈਮ ਵੱਡੇ ਵੱਡੇ ਸੁਪਨੇ ਵੇਖਣ ਤੇ ਉਹਨਾਂ ਨੂੰ ਪੂਰਾ ਕਰਨਾ, ਇਹੀ ਸਾਡੇ ਗੀਤ ਵਿੱਚ ਹੈ। ਸੋ ਇਹ ਜਿਹੜਾ ਗੀਤ ਹੈ 14 ਮਾਰਚ ਨੂੰ ਰਿਲੀਜ਼ ਹੋਣ ਵਾਲਾ Ranjit Bawa ਦਾ ਗੀਤ ਹੈ। ਗੀਤ ਦਾ ਨਾਮ ਹੈ Born Free. ਜੇਕਰ ਤੁਸੀਂ ਪੋਸਟਰ ਤੇ ਝਾਤ ਮਾਰਦੇ ਹੋ ਤਾਂ ਇਸ ਗੀਤ ਦੇ ਪੋਸਟਰ ਵਿੱਚ ਸਾਫ਼-ਸਾਫ਼ ਇਹ ਨਜ਼ਰ ਆ ਰਿਹਾ ਕਿ Ranjit Bawa ਨੇ ਆਪਣੀ ਛੋਟੇ ਹੁੰਦੇ ਦੀ ਇੱਕ ਫੋਟੋ ਲਾਈ, ਉਸ ਤੋਂ ਬਾਅਦ ਥੋੜ੍ਹਾ ਜਦੋਂ ਕਾਲਜ ਟਾਈਮ ਵਾਲਾ ਦੌਰ ਹੁੰਦਾ ਉਹ ਵਾਲੀ ਫੋਟੋ ਹੈ ਔਰ ਉਸ ਤੋਂ ਬਾਅਦ ਬੈਕ ਸਾਈਡ ਤੇ ਇੱਕ ਉਹਨਾਂ ਦੇ ਸਟੇਜ ਸ਼ੋਅ ਦੀ ਫੋਟੋ ਜਦੋਂ Ranjit Bawa ਗਾਉਂਦੇ ਪਏ ਨੇ। ਤਾਂ ਇਹਨਾਂ ਨੇ ਆਪਣੀ ਇੱਕ ਕਹਾਣੀ ਸਾਂਝੀ ਕੀਤੀ ਹੈ ਜਿਸ ਦੇ ਵਿੱਚ ਤੁਸੀਂ ਸਾਫ਼-ਸਾਫ਼ ਦੇਖ ਸਕਦੇ ਹੋ ਕਿ ਬਚਪਨ ਦੀ ਫੋਟੋ ਵੀ ਲਾਈ ਹੈ, ਕਾਲਜ ਟਾਈਮ ਦੀ ਫੋਟੋ ਵੀ ਲਾਈ ਹੈ ਔਰ ਹੁਣ ਜਦੋਂ Ranjit Bawa ਸੁਪਰਸਟਾਰ ਨੇ ਉਹ ਵੀ ਫੋਟੋ ਲੱਗੀ ਹੈ। ਸੋ Ranjit Bawa ਆਪਣੇ ਗੀਤ ਰਾਹੀਂ ਇਹ ਕਹਿਣਾ ਚਾਹੁੰਦੇ ਨੇ ਕਿ ਜਦੋਂ ਤੁਸੀਂ ਮਿਹਨਤ ਕਰਦੇ ਹੋ ਤੇ ਵੱਡੇ ਵੱਡੇ ਜ਼ਰੂਰ ਸੁਪਨੇ ਦੇਖੋ, ਤੇ ਜਿਸ ਤਰ੍ਹਾਂ ਉਹਨਾਂ ਨੇ ਮਿਹਨਤ ਕਰਕੇ ਆਪਣੀ ਘਰ ਦੀ ਗਰੀਬੀ ਨੂੰ ਦੂਰ ਕੀਤਾ, ਉਸੇ ਤਰ੍ਹਾਂ ਮੋਟੀਵੇਟ ਕਰਨਾ ਚਾਹੁੰਦੇ ਨੇ ਕਿ ਆਪਣੇ ਮਿਹਨਤ ਕਰਦੇ ਘਰ ਦੀ ਗਰੀਬੀ ਨੂੰ ਤੁਸੀਂ ਬਿਲਕੁਲ ਦੂਰ ਕਰ ਸਕਦੇ ਹੋ। ਸੋ 14 ਮਾਰਚ ਦਾ ਇੰਤਜ਼ਾਰ ਕਿਹਨੂੰ ਕਿਹਨੂੰ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਔਰ ਇਸ ਗੀਤ ਦੀ ਜਿਹੜੀ ਵੇਟ ਹੈ ਕਿਹਨੂੰ ਕਿਹਨੂੰ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। ਪੰਜਾਬੀ ਗਾਇਕ Ranjit Bawa. Ranjit Bawa ਅਕਸਰ ਆਪਣੇ ਗੀਤਾਂ ਕਰਕੇ ਚਰਚਾ ਦਾ ਵਿਸ਼ਾ ਬਣੇ ਰਹਿੰਦੇ ਨੇ। ਉਹਨਾਂ ਦੇ ਜੋ ਗੀਤ ਹੁੰਦੇ ਨੇ ਉਹ ਜਾਂ ਤਾਂ ਮੋਟੀਵੇਟ ਕਰਦੇ ਨੇ ਜਾਂ ਪੰਜਾਬ ਦੀ ਗੱਲ ਕਰਦੇ ਨੇ, ਪੰਜਾਬੀਅਤ ਦੀ ਗੱਲ ਕਰਦੇ ਨੇ, ਪੰਜਾਬੀ ਮਾਂ ਬੋਲੀ ਦੀ ਗੱਲ ਕਰਦੇ ਨੇ ਅਤੇ ਉਹਨਾਂ ਦੇ ਗੀਤ ਮੋਟੀਵੇਟ ਵੀ ਕਰਦੇ ਨੇ। ਔਰ 14 ਮਾਰਚ ਨੂੰ ਉਹਨਾਂ ਦਾ ਜਨਮਦਿਨ ਆਉਣ ਵਾਲਾ ਹੈ ਔਰ ਇਸ ਮੌਕੇ ਤੇ ਉਹਨਾਂ ਦਾ ਇੱਕ ਨਵਾਂ ਗੀਤ ਆਉਣ ਵਾਲਾ ਹੈ। ਸੋ ਗੀਤ ਦਾ ਨਾਮ ਹੈ Born Free. ਸੋ 14 ਮਾਰਚ ਨੂੰ ਇਹ ਗੀਤ ਰਿਲੀਜ਼ ਹੋਣ ਵਾਲਾ ਹੈ ਔਰ Ranjit Bawa ਨੇ ਪੋਸਟਰ ਸ਼ੇਅਰ ਕੀਤਾ ਹੈ ਔਰ ਬਹੁਤ ਸੋਹਣੀਆਂ ਗੱਲਾਂ ਜੋ ਉਹਨਾਂ ਨੇ ਇਸ ਪੋਸਟਰ ਦੇ ਰਾਹੀਂ ਸ਼ੇਅਰ ਕੀਤੀਆਂ ਨੇ। ਔਰ ਉਹਨਾਂ ਨੇ ਕਿਹਾ ਹੈ ਕਿ ਮੇਰੇ Birthday 14 ਮਾਰਚ ਨੂੰ ਅਸੀਂ ਇੱਕ ਸਪੈਸ਼ਲ ਗੀਤ ਰਿਲੀਜ਼ ਕਰ ਰਹੇ ਹਾਂ। ਇਹ ਸਿਰਫ ਇੱਕ ਗੀਤ ਨਹੀਂ ਹੈ, ਇਹ ਸਭ ਉਹਨਾਂ ਮੇਰੇ ਵਰਗੇ ਲੋਕਾਂ ਦੀ ਕਹਾਣੀ ਹੈ ਜੋ ਆਪਣੀ ਲਾਈਫ ਦੇ ਵਿੱਚ ਬਹੁਤ ਕੁਝ ਅਚੀਵ ਕਰਨਾ ਚਾਹੁੰਦੇ ਹਨ ਐਂਡ ਆਪਣੇ ਪੇਰੈਂਟਸ ਦਾ ਨਾਮ ਰੌਸ਼ਨ ਕਰਕੇ ਆਪਣੇ ਘਰ ਦੀ ਗਰੀਬੀ ਨੂੰ ਦੂਰ ਕਰਨਾ ਚਾਹੁੰਦੇ ਨੇ। ਇਹ ਗੀਤ ਉਹਨਾਂ ਸਾਰੇ ਲੋਕਾਂ ਨੂੰ ਹਿੰਮਤ ਦੇਵੇਗਾ, ਬੇਸ਼ੱਕ ਉਹ ਕਿਸੇ ਵੀ ਫੀਲਡ ਵਿੱਚ ਹੋਣ, ਬਸ ਮਿਹਨਤ ਕਰਦੇ ਟਾਈਮ ਵੱਡੇ ਵੱਡੇ ਸੁਪਨੇ ਵੇਖਣ ਤੇ ਉਹਨਾਂ ਨੂੰ ਪੂਰਾ ਕਰਨਾ, ਇਹੀ ਸਾਡੇ ਗੀਤ ਵਿੱਚ ਹੈ। ਸੋ ਇਹ ਜਿਹੜਾ ਗੀਤ ਹੈ 14 ਮਾਰਚ ਨੂੰ ਰਿਲੀਜ਼ ਹੋਣ ਵਾਲਾ Ranjit Bawa ਦਾ ਗੀਤ ਹੈ। ਗੀਤ ਦਾ ਨਾਮ ਹੈ Born Free. ਜੇਕਰ ਤੁਸੀਂ ਪੋਸਟਰ ਤੇ ਝਾਤ ਮਾਰਦੇ ਹੋ ਤਾਂ ਇਸ ਗੀਤ ਦੇ ਪੋਸਟਰ ਵਿੱਚ ਸਾਫ਼-ਸਾਫ਼ ਇਹ ਨਜ਼ਰ ਆ ਰਿਹਾ ਕਿ Ranjit Bawa ਨੇ ਆਪਣੀ ਛੋਟੇ ਹੁੰਦੇ ਦੀ ਇੱਕ ਫੋਟੋ ਲਾਈ, ਉਸ ਤੋਂ ਬਾਅਦ ਥੋੜ੍ਹਾ ਜਦੋਂ ਕਾਲਜ ਟਾਈਮ ਵਾਲਾ ਦੌਰ ਹੁੰਦਾ ਉਹ ਵਾਲੀ ਫੋਟੋ ਹੈ, ਔਰ ਉਸ ਤੋਂ ਬਾਅਦ ਬੈਕ ਸਾਈਡ ਤੇ ਇੱਕ ਉਹਨਾਂ ਦੇ ਸਟੇਜ ਸ਼ੋਅ ਦੀ ਫੋਟੋ ਜਦੋਂ Ranjit Bawa ਗਾਉਂਦੇ ਪਏ ਨੇ। ਤਾਂ ਇਹਨਾਂ ਨੇ ਆਪਣੀ ਇੱਕ ਕਹਾਣੀ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਤੁਸੀਂ ਸਾਫ਼-ਸਾਫ਼ ਦੇਖ ਸਕਦੇ ਹੋ ਕਿ ਬਚਪਨ ਦੀ ਫੋਟੋ ਵੀ ਲਾਈ ਹੈ, ਕਾਲਜ ਟਾਈਮ ਦੀ ਫੋਟੋ ਵੀ ਲਾਈ ਹੈ, ਔਰ ਹੁਣ ਜਦੋਂ Ranjit Bawa ਸੁਪਰਸਟਾਰ ਨੇ ਉਹ ਵੀ ਫੋਟੋ ਲੱਗੀ ਹੈ। ਸੋ Ranjit Bawa ਆਪਣੇ ਗੀਤ ਰਾਹੀਂ ਇਹ ਕਹਿਣਾ ਚਾਹੁੰਦੇ ਨੇ ਕਿ ਜਦੋਂ ਤੁਸੀਂ ਮਿਹਨਤ ਕਰਦੇ ਹੋ ਤੇ ਵੱਡੇ ਵੱਡੇ ਜ਼ਰੂਰ ਸੁਪਨੇ ਦੇਖੋ, ਤੇ ਜਿਸ ਤਰ੍ਹਾਂ ਉਹਨਾਂ ਨੇ ਮਿਹਨਤ ਕਰਕੇ ਆਪਣੀ ਘਰ ਦੀ ਗਰੀਬੀ ਨੂੰ ਦੂਰ ਕੀਤਾ, ਉਸੇ ਤਰ੍ਹਾਂ ਮੋਟੀਵੇਟ ਕਰਨਾ ਚਾਹੁੰਦੇ ਨੇ ਕਿ ਆਪਣੇ ਮਿਹਨਤ ਕਰਦੇ ਘਰ ਦੀ ਗਰੀਬੀ ਨੂੰ ਤੁਸੀਂ ਬਿਲਕੁਲ ਦੂਰ ਕਰ ਸਕਦੇ ਹੋ। ਸੋ 14 ਮਾਰਚ ਦਾ ਇੰਤਜ਼ਾਰ ਕਿਹਨੂੰ ਕਿਹਨੂੰ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਔਰ ਇਸ ਗੀਤ ਦੀ ਜਿਹੜੀ ਵੇਟ ਹੈ ਕਿਹਨੂੰ ਕਿਹਨੂੰ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ।